ਉਹ ਵਿੱਦਿਆ ਵੇਚ ਕੇ ਕੋਈ ਕਮਾਈ ਕਰਨੀ ਹੈ, ਲੜਕੀ ਵੇਚਤੀ ਉਹ। ਜੇ ਗਿਆਨ ਵੇਚਤਾ, ਤੁਸੀਂ ਲੜਕਾ ਵੇਚਤਾ। ਇਹ ਕਹਿ ਰਿਹਾ ਕਬੀਰ ਤਾਂ, Gurbani ਤਾਂ ਇਹ ਕਹਿ ਰਹੀ ਹੈ। ਗੁਰੂਆਂ ਨੇ ਕਿਉਂ ਰੱਖਿਆ ਸ਼ਲੋਕ ਵਿੱਚ, ਕਾਹਤੇ ਰੱਖਿਆ ਸੀ? ਕੋਈ ਲੜਕਾ ਵੇਚੀ, ਲੜਕੀ ਵੇਚੇ, ਕੋਈ ਸਾਝਾ ਕਰੇ, ਕਬੀਰ ਸਿਉ ਹਰ ਸਿਉ ਵਣਜ ਕਰੇ। ਕੀਤਾ ਨਾ ਹਰ ਸਿਉ ਵਣਜ। ਅੰਤਰ ਜੈਸੇ ਮੈਂ ਆਵੇ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ। ਇਹ ਵਣਜ ਕਰਨਾ ਸੀਗਾ ਨਾਮ ਦਾ। ਜਿਹੜੇ ਭਾ ਆਈ ਸੀ ਬਾਣੀ, ਉਸੇ ਭਾਅ ਗਾਹਾਂ ਦੇਣੀ ਸੀ। ਸੱਚਖੰਡੋਂ ਆਈ ਹੈ, ਉਹ ਤੋਂ ਮੁੱਲ ਦਿੱਤਾ ਸੀ ਕੋਈ ਤੁਸੀਂ? ਸੱਚਖੰਡੋਂ ਜਾਂ ਬਾਣੀ ਆਉਂਦੀ ਹੈ, ਮੁੱਲ ਆਉਂਦੀ ਹੈ ਉੱਥੋਂ। ਜਿਵੇਂ ਆਉਂਦੀ ਹੈ ਉਹ ਦਰਿਆ 'ਚ ਪਾਣੀ ਦਰਿਆ ਦਾ ਹੁੰਦਾ, ਦਰਿਆ ਦਾ ਜਿਹੜੇ ਭਾਅ ਹੁੰਦਾ ਗਾਹਾਂ ਸਪਲਾਈ ਕਰ ਦਿੰਦਾ ਦਰਿਆ ਦਾ। ਇਹ ਗੁਰ ਦਰਿਆ ਹੁੰਦਾ, ਦਰਿਆ ਨਾ ਮੁੱਲ ਲਿਆਉਂਦਾ ਪਾਣੀ, ਨਾ ਮੁੱਲ ਵੇਚਦਾ ਵਿਚਾਰਾ। ਪਾਣੀ ਆਉਂਦਾ ਲੰਘ ਜਾਂਦਾ, ਉਹ ਤਾਂ ਇੱਕ ਰਸਤਾ ਹੈ। ਉਹ ਦੇਣ ਵਾਲਾ ਗਿਆਨ ਤਾਂ ਇੱਕ ਦਰਿਆ ਵਾਂਗੂ ਰਸਤਾ ਹੈ, ਉਹਦੇ ਰਸਤੇ ਆਇਆ, ਜਿਹਦਾ ਹੈਗਾ ਹੈ ਕਿਸੇ ਹੋਰ ਦਾ, ਖਸਮ ਕੀ ਬਾਣੀ ਹੈ, ਜਾਣੀ ਹੈ ਖਸਮ ਦੇ ਬੰਦਿਆਂ ਕੋਲ। ਉਹ ਤਾਂ ਇੱਕ ਮੀਡੀਅਮ, ਜਿਵੇਂ ਤਾਰ ਦੇ ਥਰੂ ਬਿਜਲੀ ਜਾਂਦੀ ਹੈ, ਤਾਰ ਬਿਜਲੀ ਪੈਦਾ ਕਰਦੀ ਹੈ, ਉਹ ਤਾਂ ਇੱਕ ਸਪਲਾਈ ਲਾਈਨ, ਸਪਲਾਈ ਲਾਈਨ ਬਣ ਗਏ ਤੁਸੀਂ ਬਹੁਤ ਬੜੇ ਆਪਣੇ ਆਪ ਨੂੰ ਵੀ ਅਸੀਂ ਪਤਾ ਨਹੀਂ ਕੀ ਆ। ਤੁਹਾਨੂੰ ਤਾਂ ਇਹੀ ਪਤਾ ਨਹੀਂ ਵੀ ਗੱਲ ਕੀ ਹੈ। ਸੇਵਾ ਕਰਦੇ ਹੋ ਤੁਸੀਂ, ਐਂ ਕਰੀਦੀ ਹੈ ਸੇਵਾ।
ਛਤਰ ਧਾਰਿਓ ਕੇ ਛਲਈਆ।
ਛਤਰ ਧਾਰਿਓ ਕੇ ਛਲਈਆ, ਛਲੇ ਹੋਏ ਹੋ ਤੁਸੀਂ ਬੜੇ ਬੜੇ ਜਿਹੜੇ ਆਪਣੇ ਆਪ ਨੂੰ ਅਕਾਲ ਤਖਤ ਦੇ ਜਥੇਦਾਰ ਬਣੇ ਫਿਰਦੇ ਤੇ ਛਲਈਆ। ਬੇਵਕੂਫ ਲੋਕ ਤਾਂ ਉਹ ਸੀ ਜਿਹਨਾਂ ਨੂੰ ਇਹੋ ਜਿਹੇ ਬੰਦਿਆਂ ਨੂੰ ਉੱਥੇ ਜਥੇਦਾਰ ਬਣਾਤਾ। ਇਹ ਕਾਬਲ ਸੀਗੇ ਜਥੇਦਾਰੀ ਦੇ? ਆ ਜਿਹੜੇ ਹੁਣ ਤੁਰੇ ਫਿਰਦੇ ਨੇ ਵੱਟ ਵੱਟ, ਇਹ ਕਾਬਲ ਨਹੀਂ ਸੀ ਬੰਦੇ। ਕੁਝ ਗੱਲਾਂ ਠੀਕ ਕਹਿ ਰਹੇ ਨੇ ਉਹ ਵੀ ਕਾਬਲੀਅਤ ਤੋਂ ਬਿਨਾਂ ਜਿਹੜੇ ਬੰਦੇ ਬਣਾਏ ਹੋਏ ਨੇ, ਬੇਵਕੂਫੀ ਹੈ ਇਹਨਾਂ ਦੀ। ਇਹਨਾਂ ਦੇ ਵੈਰੀ ਬਣੇ ਬੈਠੇ ਨੇ ਹੁਣ। ਤਖਤ ਪਏ ਤਖਤੇ ਕੇ ਲਾਇਕ, ਗਲਤੀਆਂ ਇਹਨਾਂ ਦੀਆਂ ਕੀਤੀਆਂ ਹੋਈਆਂ ਨੇ, ਇਹਨਾਂ ਦੇ ਪੇਸ਼ ਪੈ ਗਏ। ਹੁਣ ਉਹ ਤੁਰਿਆ ਫਿਰਦਾ, ਉਹ ਮਿਸ਼ਨਰੀ ਸੀ ਆਪਣੇ
ਜਾਚਕ।
ਜਾਚਕ ਨਹੀਂ, ਜਾਚਕ ਉਹ ਦੂਆ ਕੇਵਲ ਸਿੰਘ।
ਹਾਂ, ਕੇਵਲ ਸਿੰਘ।
ਉਹ ਕਾਬਲ ਸੀਗਾ? ਊੜਾ ਆੜਾ ਤੁਹਾਨੂੰ ਪਤਾ ਨਹੀਂ ਹੈ Gurbani ਦਾ, ਬਣੇ ਫਿਰਦੇ ਨੇ ਬੜੇ ਜਥੇਦਾਰ। ਨਾ ਕਾਬਲ ਆਦਮੀਆਂ ਨੂੰ ਬਣਾ ਕੇ ਸਾਰੀ ਮਿੱਟੀ ਪਲੀਤ ਕਰਤੀ ਇਹਨਾਂ ਨੇ। ਜਿਹੜੇ ਆਦਮੀ ਅੰਦਰ ਤਿਆਗ ਹੀ ਨਹੀਂ ਹੈ, ਸਭ ਕੁਝ ਛੱਡਿਆ ਹੋਇਆ ਹੀ ਨਹੀਂ, ਤੁਸੀਂ ਇਹੋ ਜਿਹੀ ਸੀਟ ਤੇ ਬਿਠਾ ਦਿੱਤਾ ਉਹਨੂੰ।
ਉਹ ਤਾਂ ਕੱਲ੍ਹ ਨੂੰ ਕਿਤੇ ਵੀ ਵਿਕ ਸਕਦਾ, ਵਿਕ ਕੇ ਤੁਹਾਡੇ ਖਿਲਾਫ ਹੋ ਜਾਊਗਾ, Gurmat ਦੇ ਖਿਲਾਫ ਬੋਲ ਦੂਗਾ। ਇਹ ਤਾਂ ਵਿਕਾਊ ਮਾਲ ਹੈ। ਜਿਹੜਾ Kirtan ਵੇਚਦਾ ਰਿਹਾ ਉਹ ਕਿਵੇਂ ਨਹੀਂ ਵਿਕ ਸਕਦਾ? ਕੋਈ ਉਹ ਤਾਂ ਕੁਝ ਵੀ ਕਹਾ ਸਕਦਾ ਪੈਸੇ ਦੇ ਕੇ, ਉਹ ਤਾਂ ਵਿਕਾਊ ਮਾਲ ਹੈ। ਉਹ ਤਨਖਾਹਦਾਰ ਜਿਹੜੇ ਤਨਖਾਹ ਦੇ ਮੁਲਾਜ਼ਮ ਰਹੇ ਹੁਣ, ਉਹ ਵਿਕਾਊ ਹੁੰਦੇ ਨੇ। ਇਹ ਤੁਸੀਂ ਸੀਟ ਤਨਖਾਹਦਾਰ ਵਾਸਤੇ ਰੱਖਣੀ ਨਹੀਂ ਸੀ, ਗਲਤੀ ਤਾਂ ਇਹਨਾਂ ਦੀ। ਇਹ ਸੀਟਾਂ ਤਨਖਾਹਦਾਰ ਵਾਲੀਆਂ ਨਹੀਂ ਹਨ, ਨਾ ਹੈੱਡ ਗ੍ਰੰਥੀ ਦੀ ਸੀਟ ਤਨਖਾਹ ਵਾਲੀ ਹੈ, ਨਾ ਇਹ ਅਕਾਲ ਤਖਤ ਦੇ ਜਥੇਦਾਰ ਵਾਲੀ ਹੈ ਸੀਟ। ਇਹ ਤਨਖਾਹਦਾਰ ਵਾਲੀਆਂ ਸੀਟਾਂ ਨਹੀਂ, ਇਹ ਸੇਵਾ ਵਾਲੀਆਂ ਸੀਟਾਂ ਨੇ। ਜਿਹਦਾ ਅੰਦਰ ਮਾਇਆ ਦੀ ਭੁੱਖ ਉਹ ਤਾਂ ਨੇੜੇ ਵੀ ਨਹੀਂ ਆਉਣ ਦੇਣਾ ਚਾਹੀਦਾ ਇਹ ਜਿਹੀਆਂ ਸੀਟਾਂ ਦੇ ਉਹਨੂੰ। ਉਹੀ ਆਦਮੀ ਇੱਥੇ ਬੈਠ ਕੇ ਕੁਝ ਕਰ ਸਕਦਾ ਜਿਹਨੂੰ ਕਿਸੇ ਦੀ ਕੋਈ ਪਰਵਾਹ ਨਹੀਂ ਹੈ। ਪਰ ਇਹ ਸਿਆਪਾ ਇਹਨਾਂ ਨੂੰ ਆਪ ਹੈ, ਇਹਨਾਂ 906 ਆਪਣੇ 'ਚ, ਸਿਆਸਤਦਾਨਾਂ 'ਚ ਆਪਣੇ ਛੇਕ ਹੈ ਵੀ ਸਾਨੂੰ ਨਹੀਂ ਬਖਸ਼ਣਾ ਉਹਨੇ। ਘੱਟ ਕੋਈ ਵੀ ਨਹੀਂ ਨਾ, ਸਾਰੇ ਪਾਸੇ ਹੀ ਆ ਨਾ। ਉਹਨੂੰ ਪਤਾ ਜੇ ਉਹੋ ਜਿਹਾ ਬਿਠਾਲ ਤਾਂ ਸਾਡੀ ਨਹੀਂ ਮੰਨਣੀ ਉਹਨੇ। ਗੱਲ ਤਾਂ ਇੱਥੇ ਫਸੀ ਹੋਈ ਹੈ। ਸਾਰੇ ਦਾਗੀ ਨੇ, ਆਪਣਾ ਆਪਣਾ ਬਚਾਅ ਕਰਦੇ ਨੇ। ਇਹਨਾਂ ਨੂੰ ਪਤਾ ਸਾਡੇ ਉਹਨਾਂ ਫਿਰ ਉਹ ਕਠਪੁਤਲੀ ਨਹੀਂ ਚੱਲਣਾ, ਫਿਰ ਜਿਹੋ ਜਿਹਾ ਬਿਠਾਲ ਤਾਂ ਉਹਨੇ ਕਠਪੁਤਲੀ ਬਣਨਾ, ਜਿਹੇ ਜਿਹੇ ਬਿਠਾਲਣਗੇ ਤਾਂ ਇਹੋ ਜਿਹੇ ਸਿਆਪੇ ਨਹੀਂ ਮੁੱਕਣੇ, ਹੋਰ ਵਧਣਗੇ ਹੀ ਦਿਨ ਪਰ ਦਿਨ। ਹਾਂਜੀ,
ਮਹਾ ਛਤਰਨ ਕੇ ਸਾਲ ਹੈ।
ਮਹਾ 70 ਕੇ ਸਾਲ ਹੈ ਜਿਹੜੇ ਮਹਾ 70 ਹੈਗੇ, ਉਹਨਾਂ ਦੇ ਵੀ ਤੂੰ ਪ੍ਰਾਣ ਹਰਨ ਵਾਲਾ ਸਾਲ ਹੈ, ਮਾਰਨ ਵਾਲਾ, ਕਾਬੂ ਕਰਨ ਵਾਲਾ, ਨਾਸ ਕਰਨ ਵਾਲਾ ਉਹਨਾਂ ਦਾ।
ਦਾਨ ਕੇ ਦਵਈਆ ਮਹਾਮਾਨ ਕੇ ਬਢਈਆ।
ਦਾਨ ਕੇ ਦਵਈਆ, ਦਾਨ ਨਹੀਂ ਦੇ ਸਕਦਾ ਕੋਈ, ਕੋਈ ਦਾਨ ਵੀ ਨਹੀਂ ਦੇ ਸਕਦਾ ਕੋਈ। ਤਾਂ ਹੀ ਤਾਂ ਹਰੇਕ ਦਾਤਾ ਬਣਿਆ ਬੈਠਾ। ਉਹ ਕਹਿ ਰਹੇ ਦਾਨ ਕੇ ਦਵਈਆ ਤੂੰ ਦੋ ਨਾ, ਜਿਹਨੂੰ ਦੋ ਨੇ,
ਦਵਈਆ।
ਚਾਹੇ ਗਿਆਨ ਦਾ ਦਾਨ ਹੈ, ਚਾਹੇ ਨਾਮ ਦਾ ਦਾਨ ਹੈ, ਚਾਹੇ ਕੋਈ ਹੋਰ ਚੀਜ਼ ਦਾ ਦਾਨ ਹੈ। ਦਾਨ ਕਾ ਦਵਈਆ ਤਾਂ ਤੂੰ ਹੈ। ਇਹ ਕਹਿੰਦੇ ਨੇ ਅਸੀਂ ਹਾਂ। Sikhi ਕਿੱਥੇ ਖੜੀ ਹੈ? Gurbani ਕੀ ਕਹਿ ਰਹੀ ਹੈ, ਅਸੀਂ ਕੀ ਮੰਨ ਰਹੇ ਹਾਂ, ਕੀ ਮੰਨੀ ਬੈਠੇ ਹਾਂ? ਦਾਨ ਕੇ ਦਵਈਆ
ਮਹਾਮਾਨ ਕੇ ਬਢਈਆ।
ਮਹਾਮਾਨ ਕੇ ਬੜਈਆ, ਮਹਾਮਾਨ ਜ਼ਰੂਰ ਵਧਾਉਂਦਾ। ਜੇ ਕਹੇ ਮੇਰਾ ਮੁਝ ਮੈਂ ਕੁਛ ਨਹੀਂ, ਜੋ ਕੁਛ ਹੈ ਸੋ ਤੇਰਾ, ਤੇਰਾ ਤੁਝਕੋ ਸੌਂਪਤੇ ਕਿਆ ਲਾਗੇ ਮੇਰਾ, ਫੇਰ ਮਾਨ ਕੇ ਬੜਈਆ। ਜੇ ਦਾਨ ਕਾ ਦਵਈਆ ਆਪਣੇ ਆਪ ਨੂੰ ਨਹੀਂ ਮੰਨਦਾ, ਦਾਨ ਕਾ ਦਵਈਆ ਆਪਣੇ ਆਪ ਨੂੰ ਕਿਉਂ ਮੰਨਦਾ? ਮਾਣ ਵਾਸਤੇ। ਮਾਣ ਨਹੀਂ ਫੇਰ ਨਹੀਂ ਮਿਲਦਾ ਹੈ ਦਰਗਾਹ 'ਚ ਮਾਣ। ਇੱਥੇ ਮਿਲਦਾ, ਇੱਥੇ ਮਿਲਦਾ ਫਿੱਕਾ ਮਾਣ।
ਇੱਥੇ ਮਿਲਦਾ ਚਾਰ ਦਿਨ ਦਾ ਮਾਣ, ਦਰਗਾਹ 'ਚ ਨਹੀਂ ਮਿਲਦਾ ਹੈ।
ਮਹਾਮਾਨ।
ਮਹਾਮਾਨ ਨਹੀਂ ਮਿਲਦਾ, ਮਹਾਮਾਨ ਦਰਗਾਹ ਦਾ ਮਾਨ। ਜਿਹੜਾ ਕਹਿੰਦਾ ਮੇਰਾ ਕੁਛ ਨਹੀਂ ਹੈ, ਸਭ ਪਰਮੇਸ਼ਰ ਦਾ ਹੈ, ਮੈਂ ਤਾਂ ਬਈ ਦੇਣ ਵਾਲਾ ਵਿਚਾਲੇ ਮੀਡੀਅਮ। ਤਨਖਾਹ ਦਿੰਦਾ ਕੋਈ ਆਦਮੀ, ਵੰਡ ਰਿਹਾ, ਸਰਕਾਰੀ ਮੁਲਾਜ਼ਮ ਨੇ, ਪੈਸਾ ਸਰਕਾਰ ਦਾ, ਦੇਣ ਵਾਲਾ ਤਨਖਾਹ ਦੇ ਰਿਹਾ, ਉਹ ਦਾਨ ਕਰ ਰਿਹਾ ਕੁਛ, ਉਹ ਹੱਕ ਹੈ, ਤਨਖਾਹ ਉਹਨਾਂ ਨੂੰ ਦੇ ਰਿਹਾ, ਦੇਣ ਵਾਲੇ ਨੇ ਦਿੱਤੀ ਹੈ। ਤੂੰ ਵਿਚਾਲੇ ਕੌਣ ਹੁੰਦਾ? ਫੇਰ ਮੰਨੀ ਜਾਂਦੇ ਨੇ ਮੈਂ ਦਿੰਦਾ। ਜਿਹੜਾ ਮੇਰੇ ਕੋਲ ਆ ਗਿਆ ਨਾ, ਉਹ ਮੇਰਾ ਹੋ ਗਿਆ ਨਾ। ਸਵਾਲ ਤਾਂ ਇਹ ਹੈ, ਜਿਹਨੂੰ ਮੇਰਾ ਹੱਥ ਲੱਗ ਗਿਆ ਮੇਰਾ ਹੋ ਗਿਆ। ਜਿਵੇਂ ਨਿਆਣੇ ਨੂੰ ਸਾਤੋਂ ਹੀ ਪੈਸੇ ਲੈ ਲੈਂਦਾ, ਫਿਰ ਸਾਨੂੰ ਵੀ ਉਧਾਰੇ ਦਿੰਦਾ, ਉਹ ਮਾਂ ਬਾਪ ਨੂੰ ਉਧਾਰੇ ਦਿੰਦਾ, ਫਿਰ ਉਹ ਮੇਰੇ ਨੇ ਰੁਪਈਏ ਹੁਣ ਚਾਹੇ ਤੋਤੇ ਹੀ ਆ ਗਏ, ਕਿ ਉਹਦਾ ਜੋ ਹੱਥ ਲੱਗ ਗਿਆ ਉਹਨੂੰ ਦੇ ਦਿੱਤੇ ਇੱਕ ਵਾਰ, ਉਹ ਫਿਰ ਉਹਦੇ ਹੋ ਗਏ, ਸਾਡੇ ਨਹੀਂ ਰਹੇ। ਆਹ ਗੱਲ ਇਹਦੀ ਹੈ ਫੜੀ ਹੋਈ। ਉਹ ਪਿਓ ਤੋਂ ਲੈ ਕੇ ਹੀ ਆਪਣਾ ਬਣਾ ਲਏ ਨੇ। ਦਾਤ ਪਿਆਰੀ ਵਿਸਰਿਆ ਦਾਤਾ, ਦਾਤਾਰ ਜਦੇ ਭੁੱਲ ਜਾਂਦਾ।
ਦੂਸਰਾ ਦਾਤਾਰ।
ਦਾਨ ਕੇ ਦਵਈਆ ਮਹਾਮਾਨ ਕੇ ਬੜਈਆ।
ਮਹਾਮਾਨ ਕੇ ਅਵਸਾਨ ਕੇ
ਜੇ ਦਾਤ ਕਾ ਦਵਈਆ ਉਹਨੂੰ ਮੰਨਦਾ ਰਹੇ, ਫਿਰ ਮਹਾਮਾਨ ਵੱਧ ਜਾਂਦਾ, ਫਿਰ ਦਰਗਾਹ 'ਚ ਮਾਨ ਵੱਧਦਾ। ਹਾਂ,
ਅਵਸਾਨ ਕੇ ਦਵਈਆਂ ਹੈ।
ਅਵਸਾਨ ਕੇ ਦਵਈਆ, ਆਸਾਨ ਮਾਰੇ ਜਾਂਦੇ ਨੇ। ਜਦ ਕੋਈ ਮੁਸੀਬਤ ਆਉਂਦੀ ਹੈ, ਆਸਾਨ ਮਾਰੇ ਜਾਂਦੇ ਨੇ। ਆਸਾਨ ਮਾਰੇ ਗਏ ਸੀ ਜਿਹੜੇ ਕਹਿੰਦੇ Anandpur Sahib ਦਾ ਕਿਲ੍ਹਾ ਛੱਡ ਦੋ ਨਾਲ ਦਿਆਂ ਦੇ, ਤਾਂ ਸਭ ਪਾਤਸ਼ਾਹ ਕਹਿੰਦਾ ਨਹੀਂ ਛੱਡਣਾ ਕਿਲ੍ਹਾ। ਆਸਾਨ ਨਹੀਂ ਨਾ ਮਾਰ ਹੋਏ, ਆਸਾਨ ਮਾਰੇ ਜਾਂਦੇ ਨੇ, ਮੁਸੀਬਤ ਆਉਂਦੀ ਹੈ ਜਦ ਬੜੇ ਬੜਿਆਂ ਦੇ। ਜਿਹਦੇ ਆਸਾਨ ਨਾ ਮਾਰੇ ਜਾਣ, ਮੌਤ ਨਾਲ ਲੜ ਸਕਦਾ। ਜਦੋਂ ਆਸਾਨ ਮਾਰੇ ਗਏ, ਉਦੋਂ ਹੀ ਮੌਤ ਨੇ ਢਾਹ ਲਿਆ ਉਹਨੂੰ। ਜਿਹਦੇ ਆਸਾਨ ਨਹੀਂ ਮਾਰੇ ਜਾਂਦੇ, ਉਹਦੇ ਤੇ ਕਾਲ ਫਤਿਹ ਨਹੀਂ ਕਰ ਸਕਦਾ। ਸਰੀਰ ਛੱਡਣਾ ਵੀ ਪੈ ਜਾਵੇ, ਆਸਾਨਾਂ ਦੇ ਵਿੱਚ ਸਰੀਰ ਛੱਡਦੇ ਕਾਲ ਜਿੱਤਿਆ ਗਿਆ। ਬਾ ਹੋਸ਼ ਸਰੀਰ ਛੱਡਣਾ ਜਿਹੜਾ ਹੈ ਨਾ, ਇਹ ਕਾਲ ਤੇ ਫਤਿਹ ਹੁੰਦੀ ਹੈ। ਸਰੀਰ ਸਾਰਿਆਂ ਨੇ ਛੱਡਿਆ, Nanak ਨੇ ਵੀ ਛੱਡਿਆ, ਨੌਵੇਂ ਪਾਤਸ਼ਾਹ ਸਾਰਿਆਂ ਨੇ ਛੱਡਿਆ ਨਾ। ਬਸ ਔਸਾਨ ਦੇ ਵਿੱਚ ਸਰੀਰ ਛੱਡਣਾ, ਔਸਾਨ ਦਾ ਮਾਰਿਆ ਜਾਣਾ, ਇਹ ਮਰਨ ਦੀ ਔਰ ਅਮਰ ਹੋਣ ਦੀ ਨਿਸ਼ਾਨੀ ਹੈ। ਇਹਦੇ ਵਿੱਚ ਹੀ ਅਮਰਾ ਪਦ ਔਰ ਮਰਨਾ ਇਹਦੇ 'ਚ ਛੁਪਿਆ ਹੈ।
ਅਵਸਾਨ ਕੀ ਹੁੰਦਾ ਜੀ?
ਹੋਸ਼ ਮਾਰੀ ਜਾਣੀ।
ਅਵਸਾਨ, ਅਵਸਾਨ ਕੇ ਦਵਈਆ।
ਹਾਂ ਹਾਂ, ਔਸਾਨ ਕਹਿੰਦੇ ਨਹੀਂ, ਔਸਾਨ ਹੋਸ਼, ਬਾਹੋਸ਼ ਕਰਨ ਵਾਲਾ ਹੈ।